ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mac Boutique and Homemade Video channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤਾਂ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਪਿੰਡ ਘਾਸੀਵਾਲ ਆਪਣੇ ਪਿੰਡ 'ਚ ਜੀ ਅੱਜ ਹੈਗਾ ਸੀ ਜੀ ਨਗਰ ਕੀਰਤਨ, ਤੇ ਤੁਸੀਂ ਵੀ ਸਾਰੇ ਨਗਰ ਕੀਰਤਨ ਤੇ ਦਰਸ਼ਨ ਕਰੋ। ਆਪਾਂ ਉੱਥੋਂ ਦੀ ਵੀਡੀਓ ਬਣਾ ਕੇ ਲੈ ਕੇ ਆਏ ਹਾਂ, ਤਾਂ ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖਿਓ। ਬਹੁਤ ਵਧੀਆ ਵੀਡੀਓ ਬਣੀ ਹੈ ਜੀ ਨਗਰ ਕੀਰਤਨ ਦੀ। ਚਲੋ।
ਸਾਰੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਹੈ ਕਿ ਗੁਰੂ ਘਰ ਤੱਕ ਭਾਈ ਨਗਰ ਕੀਰਤਨ ਦੇ ਪਾਲਕੀ ਸਾਹਿਬ ਦੇ ਨਾਲ ਨਾਲ ਚੱਲਣ। ਇਹ ਬੇਨਤੀ ਹੈ, ਜਿੰਨੀਆਂ ਵੀ ਭੈਣਾਂ ਮਾਤਾਵਾਂ ਨੇ ਪਾਲਕੀ ਸਾਹਿਬ ਦੇ ਨਾਲ ਨਾਲ ਭਾਈ ਗੁਰਦੁਆਰਾ ਸਾਹਿਬ ਤੱਕ, ਘਾਸੀਵਾਲ ਦੀ ਸੰਗਤ ਨੂੰ ਬੇਨਤੀ ਹੈ ਕਿ ਨਾਲ ਨਾਲ ਪਾਲਕੀ ਸਾਹਿਬ ਦੇ ਚੱਲਿਓ ਜੀ। ਸਤਿਗੁਰੂ ਜੀ ਪੱਲੇ ਨਾਲ ਲਾਈ ਰੱਖਿਓ, ਦਾਤਾ ਜੀ ਪੱਲੇ ਨਾਲ ਲਾਈ ਰੱਖਿਓ। ਗੁਰੂ ਜੀ ਪੱਲੇ।
ਸਿਰ ਤੇ ਢੱਕ ਕੇ ਰੱਖ, ਜਿੰਨੇ ਚਿਰ ਸਿਰ ਤੇ ਢੱਕ ਕੇ ਰੱਖ।
ਨਾਲ ਲੱਗਿਓ ਗੁਰੂ ਜੀ ਤੇਰੇ ਪੱਲੇ ਨਾਲ ਲਾਈ ਰੱਖਿਓ। ਗੁਰਾਂ ਦੇ ਗੁਣ ਪੂਰੀਆਂ ਗੁਰਾਂ ਦੇ।
ਗਾਲੇ ਦਿੰਦੇ ਗੁਣ ਪੂਰਿਆਂ ਗੁਰਾਂ ਦੇ, ਗਾ ਲੈ ਨੀ ਜਿੰਦੇ ਗੁਣ ਪੂਰਿਆਂ ਗੁਰਾਂ ਦੇ। ਨਿਵਾਜ ਗਰੀਬਾਂ ਨੂੰ।
ਕਹਿੰਦੇ ਗਰੀਬ ਨਿਵਾਜ, ਨਿਵਾਜ ਗਰੀਬਾਂ ਨੂੰ। ਕਹਿੰਦੇ ਗਰੀਬ ਨਿਵਾਜ,
ਨਿਵਾਜ ਗਰੀਬਾਂ ਨੂੰ, ਤੈਨੂੰ ਕਹਿੰਦੇ ਗਰੀਬ ਨਿਵਾਜ।
ਨਿਵਾਜ ਗਰੀਬਾਂ ਨੂੰ, ਕਹਿੰਦੇ ਗਰੀਬ ਨਿਵਾਜ।
ਤੈਨੂੰ ਕਹਿੰਦੇ ਗਰੀਬ ਨਿਵਾਜ, ਕਹਿੰਦੇ ਗਰੀਬ ਨਿਵਾਜ। ਤੈਨੂੰ ਕਹਿੰਦੇ ਗਰੀਬ ਨਿਵਾਜ, ਕਹਿੰਦੇ ਗਰੀਬ ਨਿਵਾਜ।
ਗਰੀਬ ਨਿਵਾਜ, ਤੈਨੂੰ ਕਹਿੰਦੇ ਗਰੀਬ ਨਿਵਾਜ।
ਤੈਨੂੰ ਕਹਿੰਦੇ ਗਰੀਬ ਨਿਵਾਜ, ਨਿਵਾਜ ਗਰੀਬਾਂ ਨੂੰ। ਕਹਿੰਦੇ ਗਰੀਬ ਨਿਵਾਜ, ਨਿਵਾਜ ਗਰੀਬਾਂ ਨੂੰ।
ਨਿਵਾਜ, ਨਿਵਾਜ ਗਰੀਬਾਂ ਨੂੰ, ਤੈਨੂੰ ਕਹਿੰਦੇ ਗਰੀਬ ਨਿਵਾਜ, ਨਿਵਾਜ ਗਰੀਬਾਂ।
ਦਾ ਸਮਾਂ ਹੈ ਜੀ, 10 ਮਿੰਟ ਗੱਤਕਾ ਪਾਰਟੀ ਦੇ ਵੱਲੋਂ ਸੋ ਇੱਥੇ ਭਾਈ ਚੌਕ ਦੇ ਵਿੱਚ 10 ਮਿੰਟਾਂ ਦਾ ਸਮਾਂ ਜੀ, ਗੱਤਕਾ ਪਾਰਟੀ ਦੇ ਵੱਲੋਂ ਇੱਥੇ ਜੌਹਰ ਵਿਖਾਏ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹਿ ਜਾ, ਨੀਚੇ ਬਹਿ ਜਾ।
ਹੈਲੋ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਓ ਖਿੱਚ ਖੰਡਾ ਸਰਕਾਰ ਨੇ ਮੈਦਾਨੇ ਧਰਿਆ, ਚਾਹੁੰਦਾ ਸੀ ਕੋਈ ਸੂਰਮਾ ਨੂੰ ਜੱਗੂ ਅੜਿਆ। ਚੱਕਿਆ ਹਰੀ ਸਿੰਘ ਸ਼ੇਰ ਨੇ ਹੱਥ ਖੰਡਾ ਫੜਿਆ, ਲੜੂਗਾ ਨਾਲ ਪਠਾਣ ਦੇ ਰੋਹਬ ਅੱਖੀਂ ਚੜ੍ਹਿਆ। ਦੋ ਦੋ ਕਰ ਦੂੰ ਜਿਹੜਾ ਪੰਥ ਖਾਲਸੇ ਅੱਗੇ ਅੜਿਆ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਓ ਨਿਕਲੇ ਵਿੱਚ ਮੈਦਾਨ ਦੇ ਦੋ ਹਾਣੋ ਹਾਣੀ, ਇੱਕ ਸੀ ਕਲਗੀਧਰ ਦਾ ਲਾਡਲਾ, ਦੂਜਾ ਤੁਰਕ ਪਠਾਣੀ। ਦੋਨਾਂ ਚੋਂ ਰੱਜ ਜਵਾਨੀ ਕਿਸੇ ਨੇ ਨਾ ਮਾਣੀ, ਢਾਲਾਂ ਦੇ ਫੁੱਲ ਝੜ ਕੇ ਅੱਗੇ ਸਿੰਘਾਂ ਛਾਤੀ ਤਾਣੀ। ਚੱਲਦੀ ਰਹੂ ਬਾਬਾ ਜੀਵਨ ਸਿੰਘਾ ਜੁਗੋ ਜੁਗ ਤੇਰੇ ਖਾੜੇ ਦੀ ਕਹਾਣੀ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬਾਬਾ ਜੀਵਨ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਓ ਪੰਜ ਪਿਆਲੇ ਪੰਜ ਪੀਰ, ਸਤਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਬਾਰੋ ਬਾਰੀ। ਦਲ ਭੰਜਨ ਬਹੁਤ ਸੂਰਮਾ ਵੱਢ ਜੋਧੇ ਪਰਉਪਕਾਰੀ। ਆਖਣ ਸਿੱਖ ਅਰਦਾਸ ਕਰ ਛੇਆਂ ਮਹਿਲਾਂ ਤਿੱਕਰ ਗਰਦਨ ਵਾਰੀ। ਅਗਮ ਗੋਚਰ ਸਤਿਗੁਰੂ ਬੋਲੇ ਮੁਖ ਤੇ, ਵਿੱਚ ਨੀਮ ਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਪੰਥ ਪਾਤਸ਼ਾਹ ਨੂੰ ਭਾਵੇ।
ਵਾਹਿਗੁਰੂ।
ਓ ਅਸੀਂ ਕਲਗੀਧਰ ਦੇ ਲਾਡਲੇ, ਓ ਮਾਂ ਜੀਤੋ ਦੇ ਸੀ ਲਾਲ। ਓ ਸਾਡੇ ਸ਼ੇਰਾਂ ਵਰਗੇ ਹੌਸਲੇ ਤੇ ਹਾਥੀਆਂ ਵਰਗੀ ਚਾਲ। ਓ ਜੋ ਕਰਨਾ ਸੂਬੇ ਤੂੰ ਕਰ ਲੈ ਸਾਡੇ ਨਾਲ, ਓਏ ਅਸੀਂ ਬਦਲ ਨਹੀਂ ਸਕਦੇ ਸਾਡਾ ਸਿੱਖੀ ਵੱਲ ਖਿਆਲ। ਜੈਕਾਰੇ ਜਾਵੇ, ਨਿਹਾਲ ਹੋਈ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਨਗਰ ਕੀਰਤਨ ਨਿਹੰਗ ਸਿੰਘ ਛਾਉਣੀ, ਜਥੇਦਾਰ ਬਾਬਾ ਕੁਲਦੀਪ ਸਿੰਘ ਜੀ। ਹੁਣ ਆਪਾਂ ਫਤਿਹ ਦੀ ਸਾਂਝ ਕਰੀਏ ਜੀ, ਸਾਰੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਤੀਜਾ ਨਗਰ ਕੀਰਤਨ ਹੈ ਜੀ ਇਹ। ਆਪ ਜੀ ਨੂੰ ਪਤਾ ਇੱਥੇ ਸੇਵਾ ਚੱਲਦੀ ਹੈ। ਸਿੱਖ ਸੰਗਤਾਂ ਨੂੰ ਬੇਨਤੀ ਆ ਭਾਈ, ਕੱਲ੍ਹ ਨੂੰ ਭੋਗ ਵੀ ਪੈਣੇ ਆ, ਭੋਗਾਂ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਗੱਤਕੇ ਵਾਲਿਆਂ ਨੂੰ ਟਾਈਮ ਮਿਲਿਆ, ਬਹੁਤ ਚੜ੍ਹਦੀ ਕਲਾ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਪਾਂ ਕੇਸਾਂ ਬਾਰੇ ਗੱਲ ਕਰਨੀ ਹੈ ਜੀ, ਕੇਸਾਂ ਬਾਰੇ।
ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ, ਕੇਸਾਂ ਸਵਾਸਾਂ ਦਾੜ੍ਹਾ ਗਰਦਨ ਵਾਸ, ਨਾਨਕ ਜੂੜਾ ਸੱਚ ਦਾ ਜੇ ਕੋ ਕਰੇ ਹਮੇਸ਼, ਪਤ ਰਾਖੀ ਗੁਰ ਪਾਰ ਬ੍ਰਹਮ ਪੰਚਮਾ ਵਿਕਾਰ। ਨਾਨਕ ਸੋ ਅਰਾਧੀਐ ਅੰਤ ਨ ਪਾਰਾਵਾਰ। ਸਜੇ ਜੋ ਦਮਾਲਾ ਛੁੱਟੇ ਖੂਹ ਫਰਲਾ। ਗੁਰੂ ਜੀ ਨੇ ਫਤਿਹ ਸਿੰਘ ਕੋ ਬੁਲਾਇਆ, ਚੱਲੇਗਾ ਪੰਥ ਜੈਸਾ ਮੁਕਤੇ ਲਾਇਆ। ਤੁਮ ਕਾਲੀ ਸਭ ਕਾ ਬਾਲੀ ਦੀਨ ਮਜਬ ਕਾ ਜੁੱਧ ਜੋ ਕੀਨਾ, ਖੰਡਾ ਫੜਾ ਦੋ ਧਾਰਾ ਹੈ, ਚਈ ਮਈ ਮਾਰ ਦੂਰ ਹੈ ਕੀਨੀ, ਸਲੋਤਰ ਫੜਾ ਕਰਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ ਤੁਧ ਅੱਗੇ ਸੀਸ ਹਮਾਰਾ ਹੈ। ਵਾਹਿਗੁਰੂ ਜੀ ਕਾ ਖਾਲਸਾ। ਸਭ ਤੋਂ ਪਹਿਲੀ ਮੋਹਰ ਗੁਰੂ ਸਾਹਿਬ ਨੇ ਸਵਾਸਾਂ ਦੇ ਨਾਲ ਆਈ ਹੈ। ਆਪਾਂ ਅਰਦਾਸ ਦੇ ਵਿੱਚ ਸੁਣਦੇ ਹਾਂ, ਕੇਸਾਂ ਸਵਾਸਾਂ ਨਾਲ ਸਿੱਖੀ ਨਿਭ ਜੇ ਪਰਮਾਤਮਾ। ਪਰ ਸਿੱਖੀ ਅਸੀਂ ਨਾਈ ਦੇ ਕੋਲੇ ਜਾ ਕੇ ਨਾਲੇ ਪੈਸੇ ਦਿੰਦੇ ਆ, ਨਾਲੇ ਉਹਦੇ ਦਾੜ੍ਹੇ ਕੇਸ ਕਤਲ ਕਰਾਉਂਦੇ ਆ। ਨਹੀਂ ਜੀ, ਇਹ ਕੰਮ ਨਹੀਂ ਕਰਨਾ। ਦੂਸਰਾ ਨੰਬਰ ਜੋ ਕਿ RSS ਦੇ ਬੰਦੇ ਆਪਣੇ ਪਿੰਡਾਂ ਦੇ ਵਿੱਚ ਵਾਲਾਂ ਦੀ ਖਰੀਦ ਕਰਦੇ ਨੇ, ਜਿਨ੍ਹਾਂ ਨੂੰ ਪਤਾ ਨਹੀਂ, ਮੇਰੀਆਂ ਭੈਣਾਂ ਖਿੱਲੇ ਹੀ ਲੈ ਕੇ ਦਿੰਦੀਆਂ ਬੱਚਿਆਂ ਨੂੰ, ਕਿਉਂਕਿ ਅੱਜ ਸਾਡਾ ਕੋਈ ਸਮਾਂ ਸੀਗਾ, ਜੇ ਕੋਈ ਸਿੰਘ ਦਾ ਮੁੱਲ ਪਾਉਂਦਾ ਸੀ ਉਸ ਵੇਲੇ 80 ਰੁਪਏ ਇਨਾਮ ਸੀਗਾ। ਜੇ ਕੋਈ ਸਿੰਘ ਨੂੰ ਫੜ ਕੇ ਲਿਆਉਂਦਾ ਸੀ, ਉਸ ਨੂੰ 40 ਰੁਪਏ ਮਿਲਦੇ ਸੀ। ਜੇ ਸਿੱਖ ਦਾ ਕੋਈ ਸਿਰ ਵੱਢ ਕੇ ਲਿਆਉਂਦਾ ਸੀ, ਉਹਨੂੰ 80 ਰੁਪਏ ਮਿਲਦੇ ਸੀਗੇ। ਅੱਜ ਦੀ ਕੀਮਤ ਦੇ ਵਿੱਚ, ਅੱਜ ਦੀ ਮਹਿੰਗਾਈ ਦੇ ਨਾਲ 3000 ਕੀਮਤ ਹੈ ਸਿੱਖ ਦੀ। ਭਾਈ ਗੌਰ ਨਾਲ ਸੁਣੋ ਮੇਰੀ ਗੱਲ, ਖੇਡਣ ਨੂੰ ਮੇਰਾ ਵੀ ਜੀ ਜਿਹਾ ਕਰਦਾ ਭਰਾਵੋ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਮੈਂ ਕਿਹਾ ਇੱਧਰ ਹੀ ਆ ਰਿਹਾ। ਹਾਂ, ਸੱਥ ਚ ਇੱਧਰ ਹੀ ਆ। ਫੇਰ ਜਾਊਗਾ ਆਪਣੇ ਇੱਧਰ ਤੇ ਉੱਪਰ ਕੰਨੀ ਹੋ ਕੇ ਫੇਰ। ਹੈਂ? ਬਸ ਉਰੇ ਹੁਣ ਆ ਜਾਊਗਾ ਇੱਧਰ ਆ, ਛੇ ਬਾਈਕਾਂ ਖੜੇ ਨੇ। ਸੱਥ ਚ ਕਰ ਡੈਡੀ ਆ ਗਿਆ।
ਔਰ ਵੱਜਣਾ।
ਜੇ ਹੁਣ ਸੰਗਤ ਹੋਊਗੀ ਫੇਰ ਥੱਲੇ ਉਤਰੀ ਸਾਰੇ ਪਿੱਛੇ ਪਾਲਕੀ ਸਾਹਿਬ ਦੀ ਟਰੈਕਟਰਾਂ ਦੀ ਬਣਾਈ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ। ਬੋਲੇ ਸੋ ਨਿਹਾਲ। ਵਾਹ ਜੀ ਵਾਹ। ਬਾਬਾ ਜੀ ਰੰਗ ਬੰਨ੍ਹਤੇ, ਰੰਗ ਬੰਨ੍ਹਤੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹ ਜੀ ਵਾਹ। ਗੁਰਮੁਖ ਬੁੱਢੇ ਕਦੇ ਨਾ।
ਕੁੜੀਆਂ ਕਿੱਧਰ ਗਈਆਂ ਦੂਜੀਆਂ ਜੋ ਤੋਰੀਆਂ।
ਵਾਹ ਜੀ ਵਾਹ, ਖਿੱਚ ਕੇ ਜੋਧਿਓ, ਖਿੱਚ ਕੇ। ਜਿਹੜਾ ਸਮਾਂ ਆਪਣੇ ਕੋਲ ਸਮਾਂ ਕੀਮਤੀ ਹੈ, ਖਿੱਚ ਕੇ। ਹੁਣ ਦੇਖੋ ਕਿਹੜੇ ਲੋਟ ਆ, ਜਿਹੜੇ ਚਾਰ ਚੁਫੇਰੇ ਕੂਚੇ ਪਏ ਆ, ਸਿੰਘ ਨੇ ਕਿਹੜੇ ਲੋਟ ਭੰਨਣੇ ਆ।
ਦੀਂਹਦਾ ਨਹੀਂ ਉਰੇ ਕੁਛ ਵੀ।
ਵਾਹ ਜੀ ਵਾਹ, ਜਿਵੇਂ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਜੀ ਨੇ ਮੁਗਲਾਂ ਦੇ ਸਿਰ ਭੰਨੇ ਸੀ ਨਾ, ਐਸ ਲੋਟ ਹੁਣ ਦੇਖਿਓ ਇਹ ਕਿਹੜੇ ਲੋਟ ਫੁੱਟਣਗੇ। ਖਿੱਚ ਕੇ ਬਈ, ਆ ਵਾਹ ਵਾਹ। ਵਿੱਚ ਖਾੜੇ ਦੇ ਜਰਨੈਲ ਸਿੰਘ ਵੀ ਫਿਰਦਾ, ਇਹ ਵੀ ਖਿਡਾਰੀ ਹੈ। ਵਾਹ ਜੀ ਵਾਹ, ਖਿੱਚ ਕੇ ਬਈ ਜਰਨੈਲ ਸਿੰਘ ਆ। ਤੇ ਨਾਲ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਵੀ ਜ਼ਰੂਰ ਕਰਿਆ ਕਰੋ। ਖਿਡਾਰੀ ਖੇਡ ਰਹੇ ਆ, ਸਤਿਕਾਰਵਾਨ ਵੀ ਜ਼ਰੂਰੀ ਹੁੰਦਾ ਹੈ। ਤੇ ਨਾਲ ਨਾਲ ਹਰਗੋਬਿੰਦ ਪਾਤਸ਼ਾਹ ਦੀ ਖੇਡ ਗੱਤਕਾ। ਵਾਹ ਜੀ ਵਾਹ। ਸਤਿ ਸ੍ਰੀ ਅਕਾਲ। ਵਾਹ ਯੋਧਿਆ, ਨਹੀਂ ਰੀਸਾਂ। ਖਿੱਚ ਕੇ, ਖਿੱਚ ਕੇ, ਆਹਾ। ਵਾਹ ਜੀ ਵਾਹ, ਦੇਖੋ ਕਿਹੜੇ ਲੋਟ ਕੂਚੇ ਭੰਨ ਰਹੇ ਆ, ਇੱਟਾਂ ਭੰਨ ਰਹੇ ਆ। ਖਿੱਚ ਕੇ ਜੀ, ਖਿੱਚ ਕੇ, ਖਿੱਚ ਕੇ। ਵਾਹ ਜੀ ਵਾਹ। ਬੋਲੇ ਸੋ ਨਿਹਾਲ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। 100 ਰੁਪਏ ਇਧਰੋਂ ਮੇਰੇ ਵੀਰ ਵੱਲੋਂ ਸਾਡੇ ਸਤਿਕਾਰਯੋਗ ਮਹਾਕਾਲ ਜੀ, ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਵੀ ਬਹੁਤ ਸਾਰਾ ਸਤਿਕਾਰ ਮਾਨ ਇਹ ਬੱਚਿਆਂ ਦਾ ਕਰਿਆ ਗਿਆ। ਬਾਪੂ ਬਿੱਕਰ ਸਿੰਘ ਜੀ ਜਥੇਦਾਰ ਜੀ ਤੇ ਨਾਲ ਸਾਡੇ ਬਹੁਤ ਸਤਿਕਾਰਯੋਗ ਮਾਲਵੇ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ, ਉਹਨਾਂ ਵੱਲੋਂ ਵੀ ਗੱਤਕੇ ਵਾਲੇ ਖਿਡਾਰੀਆਂ ਦਾ ਸਤਿਕਾਰ ਮਾਨ। ਹੁਣ ਜੈਕਾਰੇ ਨਾਲ ਇੱਥੋਂ ਰਵਾਨਗੀ।
ਉਹ ਵਾਰਸਿਆ ਪੰਥ ਦੀ ਆਤਮਾ ਦੇ, ਉਹ ਪੂਜਾ ਕੀਤੀ ਸੀ ਨਿਹੰਗ ਬਣ ਕੇ, ਉਹ ਕਦੇ ਚਰਖੜੀਆਂ ਤੇ ਕਦੇ ਆਰਿਆਂ ਤੇ, ਉਹ ਕਦੇ ਤੀਰ ਤੇ ਕਦੇ ਤੂੰ ਭੰਗ ਬਣ ਕੇ, ਉਹ ਸੀ ਜੰਮੇ ਤਾਂ ਸ਼ਮਾ ਨੂੰ ਨੂਰ ਚੜ੍ਹਿਆ, ਉਹ ਕਿਹੜਾ ਉੱਡਿਆ ਸੀ ਪਤੰਗ ਬਣ ਕੇ। ਉਹ ਮੌਤ ਬੜੀ ਖੂਬਸੂਰਤ ਤੇ ਸੁਹਾਗਣ ਖਾਲਸੇ ਦੀ, ਉਹ ਜਿਉਂਦੀ ਅੱਗ ਵਰਗੇ ਤੇ ਮਰਦੀ ਸੰਗ ਬਣ ਕੇ। ਜੈਕਾਰੇ ਵਜਾਏ, ਨਿਹਾਲ ਹੋ ਜਾਏ, ਆਦਿ ਸ਼ਕਤੀ ਮਾਤਾ ਸਾਹਿਬ ਦੇਵ ਜੀ ਨੂੰ ਭਾਏ, ਨਿਹਾਲ ਹੋ ਜਾਏ।
ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਉਹ ਆਪਣੀ ਮਿਹਰ ਕਰਕੇ ਹੀ ਸਾਰਾ ਕੁਝ ਕਰਾ ਲੈਂਦਾ ਹੈ। ਆਓ ਆਪਾਂ ਕੱਲ ਨੂੰ ਭਾਈ ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਣੇ ਨੇ, ਸਾਰੀਆਂ ਸੰਗਤਾਂ ਨੇ ਭੋਗਾਂ ਦੇ ਸਮੇਂ ਆਪੋ ਆਪ ਦੀਆਂ ਹਾਜ਼ਰੀਆਂ ਲਵਾਉਣੀਆਂ। ਗੁਰਦੁਆਰਾ ਸਾਹਿਬ ਸੌਣੀ ਨਿਹੰਗ ਸਿੰਘਾਂ ਜੋ
ਕਾਲ।
ਵਾਹਿਗੁਰੂ ਜੀ। ਸਾਈਆਂ ਤੇਰੇ ਦਰਵਾਜ਼ੋਂ ਸਗਲ ਦੁਆਰ ਕੋ ਛਾਡ ਕੇ ਗਇਓ ਤਿਹਾਰੋ ਦੁਆਰ, ਬਾਂਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਾਈਆਂ ਤੇਰੇ ਦਰਵਾਜ਼ੋਂ। ਰੋਕ ਲੈ ਬਈ, ਰੋਕ ਲੈ। ਤੂੰ ਨਾ ਕਰੇ ਤਾਂ ਹੋਰ ਕਰੇ ਕਿਹੜਾ? ਤੇਰੇ ਗੁਣ ਗਾਵਾਂ।
ਕਰ ਕਿਰਪਾ ਤੇਰੇ ਗੁਣ ਗਾਵਾਂ।
ਤੇਰੇ
ਗੁਣ ਗਾਵਾਂ।
ਤੇਰੇ ਗੁਣ, ਤੇਰੇ ਖੁਸ਼ੀਆਂ ਨਿਤ ਨਵੀਆਂ। ਗੁਰੂ ਨਾਨਕ ਦੇ ਦਰਬਾਰ, ਨਾਨਕ ਦੇ ਦਰਬਾਰ,
ਗੁਰੂ ਨਾਨਕ ਦੇ ਦਰਬਾਰ,
ਨਾਨਕ ਦੇ ਦਰਬਾਰ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।